Sarbjit sangrurvi ਦੀ ਰਚਨਾ। ਕੰਨਿਆ ਜਾਗ੍ਰਿਤੀ ਜੋਤੀ, ਗਰਲ ਚਾਈਲਡ ਸਕੀਮ ਸਰਕਾਰ ਚਲਾਈ। ਕੰਨਿਆ ਜਾਗ੍ਰਿਤੀ ਜੋਤੀ, ਗਰਲ ਚਾਈਲਡ ਸਕੀਮ ਸਰਕਾਰ ਚਲਾਈ। ਮੁਫਤ ਕਿਤਾਬਾਂ ਕਾਪੀਆਂ, ਵਜ਼ੀਫਾ ਫੀਸ ਮਾਫ ਕਰਾਈ, ਫੀਸ ਘੱਟ ਕਰਾਈ। ਵਿਆਹ ਮੇਰੇ ਦਾ ਫਿਕਰ ਨਾ ਕਰਿਓ, ਵਿਆਹ ਮੇਰੇ ਦਾ ਫਿਕਰ ਨਾ ਕਰਿਓ ਕਾਈ, ਵਿਆਹ ਮੇਰੇ ਦਾ ਫਿਕਰ ਨਾ ਕਰਿਓ ਕਾਈ। ਆਸ਼ੀਰਵਾਦ ਸਕੀਮ, ਆਸ਼ੀਰਵਾਦ ਸਕੀਮ ਵਿਆਹ ਲਈ ਸੁਖਦਾਈ। ਵਿਆਹ ਕਰਾਊਂ ਮੈਂ ਨਾਲ ਉਸਦੇ, ਵਿਆਹ ਕਰਾਊਂ ਨਾਲ ਮੈਂ ਉਸਦੇ, ਜੋ ਲਿਆਊ ਬੰਦੇ ਚਾਰ ਨੀ ਮਾਂ, ਸਮਝਣਾ ਮੈਨੂੰ ਭਾਰ।